ਕਿ ਵੀ ਇੱਥੇ ਜਿਹੜੇ ਇਹ ਡਾਕਟਰਸ ਕਾਫੀ ਲੰਮੇ ਸਮੇਂ ਤੋਂ ਇੱਥੇ ਜੋ ਮਰੀਜ਼ਾਂ ਦੀ ਸੇਵਾ ਕਰ ਰਹੇ ਆ, ਉਹਨਾਂ ਨੂੰ ਬਰਕਰਾਰ ਰੱਖਿਆ, ਕਿਉਂਕਿ ਉਹਨਾਂ ਦੀਆਂ ਸੇਵਾਵਾਂ ਲਾਸਾਨੀ ਸੇਵਾਵਾਂ, ਉਹਨਾਂ ਦਾ ਕੋਈ ਅਸੀਂ ਜਵਾਬ ਨਹੀਂ ਦੇ ਸਕਦੇ। ਮਾਰਸ਼ਲ ਗਰੁੱਪ ਵੱਲੋਂ ਕਾਂਗਰਸ ਸਰਕਾਰ ਦੇ ਸਮੇਂ ਦੇ ਵਿੱਚ ਇੱਕ ਸੰਘਰਸ਼ ਉਲੀਕਿਆ ਗਿਆ ਸੀਗਾ, ਜਿਸ ਦੀ ਬਦੌਲਤ ਸਭ ਤੋਂ ਪਹਿਲਾਂ ਐਸਐਮਓ ਸਾਹਿਬ ਡਾਕਟਰ ਦਵਿੰਦਰ ਆਏ ਸੀਗੇ ਤੇ ਹਸਪੀਟਲ ਦੇ ਵਿੱਚ ਹਾਲਾਤ ਇਹ ਸੀਗੇ ਕਿ ਵੀ ਸਾਰੇ ਹੀ ਜੋ ਇੱਥੇ ਜੰਗਲ ਬਣਿਆ ਹੋਇਆ ਸੀਗਾ ਤੇ ਮੁੜ ਹਸਪੀਟਲ ਦਾ ਜੋ ਅਸੀਂ ਕਹਿ ਸਕਦੇ ਹਾਂ ਵੀ ਅੱਜ ਰੌਣਕਾਂ ਲੱਗੀਆਂ ਤੁਹਾਡੇ ਡਾਕਟਰਸ ਦੀ ਬਦੌਲਤ। ਸਾਡੇ ਡਾਕਟਰ ਸਾਹਿਲ ਜੀ ਹੈ, ਡਾਕਟਰ ਸ਼ਰਮਾ ਜੀ ਤੇ ਡਾਕਟਰ ਦਵਿੰਦਰ ਜੀ ਤੇ ਐਸਐਮਓ ਸਾਹਿਬ ਜਿਸ ਸਹਿਯੋਗ ਢੰਗ ਦੇ ਨਾਲ ਚਲਾ ਰਹੇ ਆ, ਉਹ ਬਹੁਤ ਹੀ ਬਾਕਮਾਲ ਹੈ। ਤੇ ਡਾਕਟਰ ਜਿਸ ਤਰ੍ਹਾਂ ਮਹਿੰਗੀਆਂ ਤੋਂ ਮਹਿੰਗੀਆਂ ਦਵਾਈਆਂ ਇੱਥੇ ਸਰਕਾਰ ਵੱਲੋਂ ਦਿੱਤੀਆਂ ਗਈਆਂ, ਉਹਦੇ ਵੀ ਅਸੀਂ ਧੰਨਵਾਦੀ ਹਾਂ। ਤੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਸਾਰੇ ਜੋ ਇਲਾਕਾ ਨਿਵਾਸੀ ਵੀ ਹੈ ਜਾਂ ਜੋ ਵੀ ਕਿਤੇ ਵੀ ਦੁਨੀਆ ਦੇ ਵਿੱਚ ਵੱਸਦੇ ਲੋਕ ਹੈ, ਵੀ ਉਹ ਡਾਕਟਰ ਸਾਹਿਬ ਨੂੰ ਇੱਕ ਬਹੁਤ ਹੀ ਰਿਸਪੈਕਟਫੁਲ ਦਰਜਾ ਹਮੇਸ਼ਾ ਦੇਣ, ਕਿਉਂਕਿ ਇਹਨਾਂ ਦੇ ਉੱਪਰ ਵੀ ਬਰਡਨਸ ਬਹੁਤ ਹੁੰਦੀਆਂ ਤੇ ਕਈ ਵਾਰ ਜਲਦਬਾਜ਼ੀ ਦੇ ਵਿੱਚ ਕਈ ਕੁਝ ਗਲਤੀਆਂ ਵੀ ਹੁੰਦੀਆਂ, ਤਾਂ ਉਹਨਾਂ ਚੀਜ਼ਾਂ ਨੂੰ, ਛੋਟੀਆਂ ਚੀਜ਼ਾਂ ਨੂੰ ਅੱਖੋਂ ਪਰੋਖੇ ਵੀ ਸਾਨੂੰ ਕਰਨਾ ਚਾਹੀਦਾ ਤੇ ਇਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ। ਤੇ ਅੱਜ ਡਾਕਟਰ ਡੇਜ਼ ਦੇ ਮੌਕੇ ਅਸੀਂ ਬੜਾ ਮਾਰਸ਼ਲ ਗਰੁੱਪ ਵੱਲੋਂ ਮਾਨ ਸਨਮਾਨ ਮਹਿਸੂਸ ਕਰ ਰਹੇ ਹਾਂ। ਸਾਡੇ ਨਾਲ ਜਗਤਾਰ ਸਿੱਧੂ ਜੀ ਵੀ ਆਏ ਆ। ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਹ ਪ੍ਰੋਗਰਾਮ ਹੋ ਰਿਹਾ, ਚਾਹੇ ਉਹ ਬੇਸ਼ੱਕ ਭਾਜਪਾ ਤੋਂ ਹੈ। ਸਾਡੇ ਜੋ ਟੈਕਸੀ ਯੂਨੀਅਨ ਦੇ ਸਮਾਜ ਸੇਵੀ ਆ ਪੰਮੀ ਜੀ, ਉਹ ਵੀ ਨਿਉਲਕੇ ਤੋਂ ਸਾਡੇ ਨਾਲ ਹਾਜ਼ਰ ਹੈ। ਸਾਥੀ ਸਾਡੇ ਸਾਰੇ ਹੀ ਨਾਲ ਹਾਜ਼ਰ ਨੇ ਤੇ ਇਸ ਸਮੇਂ ਡਾਕਟਰ ਦਵਿੰਦਰ ਜੀ।
ਹਿੰਦੁਸਤਾਨ ਦੇ ਬਹੁਤ ਹੀ ਕਾਬਲ, ਸਾਡੇ ਇਸ ਬੜੇ ਹੀ ਨੇਕ ਕਿੱਤੇ ਪੇਸ਼ੇ ਨਾਲ ਐਸੋਸੀਏਟਿਡ ਡਾਕਟਰ BC Roy ਦੀ ਐਨੀਵਰਸਰੀ ਨੂੰ Doctor's Day ਦੇ ਤੌਰ ਤੇ ਮਨਾਇਆ ਜਾਂਦਾ ਹੈਗਾ। ਉਪਰਾਲਾ ਹੈ ਸਾਡੇ ਸਮਾਜ ਦਾ ਕਿ ਇਸ ਪੇਸ਼ੇ ਨੂੰ ਅਪਣਾਉਣ ਵਾਲੇ ਤੇ ਆਪਣੀ ਜਿੰਦ ਜਾਨ ਲਾ ਕੇ ਅਖੀਰਲੇ ਸਾਹ ਤੱਕ ਨਿਭਾਉਣ ਵਾਲੇ ਪੇਸ਼ੇਵਰ, ਜਿਨ੍ਹਾਂ ਨੂੰ ਡਾਕਟਰ ਕਿਹਾ ਜਾਂਦਾ ਹੈ, ਉਹਨਾਂ ਦੀ ਜੋ ਸਾਡੇ ਸਮਾਜ ਦੇ ਵਿੱਚ ਕੀਤੀਆਂ ਗਈਆਂ ਸੇਵਾਵਾਂ ਦੇ ਕਾਰਨ ਹੌਸਲਾ ਅਫਜ਼ਾਈ ਦੇ ਤੌਰ ਤੇ ਤੇ ਇੱਕ ਸ਼ੁਕਰਾਨਾ ਦੇਣ ਦੇ ਲਈ ਇਹ ਦਿਨ ਜਿਹੜਾ ਹੈ ਮਨਾਇਆ ਜਾਂਦਾ ਹੈ।
ਮੈਂ ਧੰਨਵਾਦੀ ਹਾਂ, ਅੱਜ ਕੁਰਾਲੀ ਵਿਖੇ ਮਾਰਸ਼ਲ ਗਰੁੱਪ ਵਾਲਿਆਂ ਨੇ ਵੀ ਅੱਜ ਇਹ ਉਪਰਾਲਾ ਕੀਤਾ ਤੇ Doctor's Day ਤੇ CHC ਕੁਰਾਲੀ ਵਿਖੇ ਤੈਨਾਤ ਡਾਕਟਰਾਂ ਦਾ ਮਾਣ ਕਰਿਆ ਤੇ ਯਾਦ ਕਰਿਆ ਕਿ Doctor's Day ਤੇ ਜਿਹੜੇ ਵੀ ਡਾਕਟਰਸ ਕੁਰਾਲੀ ਵਿਖੇ ਆਪਣੀਆਂ ਸੇਵਾਵਾਂ ਦੇ ਰਹੇ ਹੈਗੇ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏ, ਉਹਨਾਂ ਦੇ ਕੰਮ ਦੀ ਸ਼ਲਾਘਾ ਕੀਤੀ ਜਾਏ, ਉਹਨਾਂ ਦੇ ਯੋਗਦਾਨ ਨੂੰ ਜਿਹੜਾ ਹੈ ਉਹ ਆਨਰ ਕੀਤਾ ਜਾਏ। ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਮੈਂ ਦੋ ਇੱਕ ਗੱਲਾਂ ਕਰਾਂਗਾ ਛੋਟੀਆਂ ਛੋਟੀਆਂ। ਇੱਕ ਤਾਂ ਮੈਂ ਬਹੁਤ ਧੰਨਵਾਦੀ ਹਾਂ ਮੇਰੇ ਕਲੀਗ ਡਾਕਟਰਸ ਦਾ ਕਿ ਮੈਨੂੰ ਇੰਨੀ ਅੱਛੀ ਟੀਮ ਮਿਲੀ ਹੋਈ ਹੈ। ਮੈਨੂੰ ਵੇਲੇ ਕੁਵੇਲੇ ਇੰਚਾਰਜ ਹੋਣ ਦੇ ਨਾਤੇ ਚੰਡੀਗੜ੍ਹ ਜਾਂ ਖਰੜ ਜਾਂ ਮੋਹਾਲੀ ਹਸਪਤਾਲ ਵਿਖੇ ਵੀ ਆਪਣੇ ਅਫਸਰਾਂ ਨੂੰ ਮਿਲਣ ਲਈ ਜਾਣਾ ਹੁੰਦਾ ਹੈ। ਕਦੇ ਦੱਸੇ ਬਗੈਰ, ਕਦੇ ਦੱਸੇ ਮੀਟਿੰਗ ਆ ਜਾਂਦੀ, ਚਲੇ ਜਾਈਦਾ। ਮੈਂ ਡਾਕਟਰ ਦਵਿੰਦਰ ਤੇ ਡਾਕਟਰ ਸਾਹਿਲ, ਇਹ ਦੋ ਮੇਰੇ ਐਸੇ ਸਿਪਾਹ ਸਲਾਰ ਹੈਗੇ ਨੇ ਜਿਨ੍ਹਾਂ ਦੇ ਭਰੋਸੇ ਮੈਂ ਬੇਫਿਕਰ ਹੋ ਕੇ ਚਲਾ ਜਾਂਦਾ। ਕਦੇ ਕੋਈ ਨਿੱਜੀ ਕੰਮ ਲਈ ਛੁੱਟੀ ਲੈਣੀ ਹੁੰਦੀ ਹੈਗੀ ਹੈ, ਡਾਕਟਰ ਦਵਿੰਦਰ ਨੂੰ ਕਹਿ ਕੇ ਕਿ ਵੀ ਯਾਰ, ਮੈਂ 3 ਦਿਨ ਛੁੱਟੀ ਲੈਣੀ ਹੈਗੀ ਹੈ, ਤੁਸੀਂ ਸਾਂਭ ਲਈਓ। ਮੈਨੂੰ ਫਿਕਰ ਨਹੀਂ ਹੁੰਦੀ ਕਿ ਮੇਰੇ ਮਗਰੋਂ ਮਰੀਜ਼ਾਂ ਦੀ ਦੇਖਭਾਲ ਦੇ ਵਿੱਚ ਜਾਂ ਦਫ਼ਤਰੀ ਕੰਮ ਦੇ ਵਿੱਚ ਜਾਂ ਹਸਪਤਾਲ ਦੇ ਕਿਸੇ ਹੋਰ ਕੰਮ ਦੇ ਵਿੱਚ ਕੋਈ ਔਕੜ ਆਏਗੀ। ਦੂਸਰਾ, ਮੈਂ ਜਦੋਂ ਦਾ ਇਸ ਸੰਸਥਾ ਵਿਖੇ ਆਇਆ, ਮੈਨੂੰ ਕਰੀਬਨ 11 ਕੁ ਮਹੀਨੇ ਇਸ ਸੰਸਥਾ ਵਿਖੇ ਤੈਨਾਤ ਹੋਏ ਹੋ ਗਏ ਨੇ। ਅਸੀਂ ਰਲ ਮਿਲ ਕੇ ਛੋਟੇ ਛੋਟੇ ਕੰਮ ਜਿਹੜੇ ਕਿ ਆਮ ਤੌਰ ਤੇ ਜਿਹਨੂੰ ਕਹਿੰਦੇ ਰੂਟੀਨ ਦੇ ਵਿੱਚ ਹੋ ਜਾਣੇ ਚਾਹੀਦੇ ਹੈਗੇ ਨੇ, ਉਹਨਾਂ ਕੰਮਾਂ ਦੇ ਬਾਰੇ ਵੀ ਅਸੀਂ ਆਪਸ ਦੇ ਵਿੱਚ ਮਸ਼ਵਰਾ ਕਰਕੇ, ਕੋਈ ਸ਼ਹਿਰ ਦੇ ਪਤਵੰਤਿਆਂ ਦਾ ਸਹਿਯੋਗ ਲੈ ਕੇ ਜਾਂ ਸਰਕਾਰ ਵੱਲੋਂ ਕੋਈ ਮੰਗਾਂ ਜਿਹੜੀਆਂ ਅਸੀਂ ਉਹਨਾਂ ਕੋਲ ਰੱਖ ਕੇ ਅਸੀਂ ਉਹ ਕੰਮ ਕਰਵਾ ਰਹੇ ਹਾਂ। ਲੇਕਿਨ ਉਹਦੇ ਵਿੱਚ ਇੱਕ ਛੋਟੀ ਜਿਹੀ ਹੋਰ ਮੈਂ ਕੰਟਰੀਬਿਊਟ ਕਰਨਾ ਚਾਹੁੰਦਾ ਕਿ ਇੱਕ ਹਿੰਦੁਸਤਾਨ ਦੀ ਸਰਕਾਰ ਦੇ ਉਪਰਾਲਾ ਹੈ ਜਿਹੜਾ ਆਯੁਸ਼ਮਾਨ ਭਾਰਤ ਸਕੀਮ ਦੇ ਤਹਿਤ ਜਿਹੜਾ ਕਿ ਮੁਫਤ ਇਲਾਜ ਮਰੀਜ਼ਾਂ ਨੂੰ ਮੁਹੱਈਆ ਕਰਾਇਆ ਜਾਂਦਾ ਹੈ। ਉਹਦੇ ਵਿੱਚ ਹਸਪਤਾਲ ਦੀ ਆਮਦਨ, ਸਾਡੇ ਹਸਪਤਾਲ ਦੀ ਆਮਦਨ ਵੀ ਹੁੰਦੀ ਹੈ, ਜਿਹਦੇ ਵਿੱਚ ਡਾਕਟਰ ਦਵਿੰਦਰ ਬਹੁਤ ਵੱਡਾ ਯੋਗਦਾਨ ਪਾ ਰਹੇ ਨੇ। ਤੇ ਉਹ ਜਿਹੜਾ ਪੈਸਾ ਸਾਡੇ ਕੋਲ ਆਉਂਦਾ ਹੈਗਾ, ਜਿਹੜੀ ਹਸਪਤਾਲ ਦੀ ਆਮਦਨ ਹੁੰਦੀ ਹੈ, ਉਹਦੀ ਇਹ ਛੋਟ ਹੁੰਦੀ ਹੈਗੀ ਹਸਪਤਾਲ ਦੇ ਇੰਚਾਰਜ ਨੂੰ ਕਿ ਉਹ ਕਮੇਟੀ ਬਣਾਈ ਹੋਈ ਹੈ ਜਿਹੜੀ ਉਹਦਾ ਫੈਸਲਾ ਲੈ ਕੇ ਉਹਦੇ ਹਸਪਤਾਲ ਦੇ ਵਿੱਚ ਮਰੀਜ਼ਾਂ ਨੂੰ ਸਹੂਲਤ ਦੇਣ ਵਾਸਤੇ, ਆਪਣੇ ਸਟਾਫ ਦੇ ਕੋਈ ਹੋਰ ਸਹੂਲਤ ਦੇਣ ਵਾਸਤੇ ਜਾਂ ਹਸਪਤਾਲ ਦੀ ਕੋਈ ਲੋੜੀਂਦੀਆਂ ਵਸਤਾਂ ਖਰੀਦਣ ਵਾਸਤੇ ਜਿਹੜਾ ਉਸ ਪੈਸੇ ਦੇ ਵਿੱਚੋਂ ਅਸੀਂ ਖਰਚ ਕਰ ਸਕਦੇ ਹੈਗੇ ਹਾਂ। ਮੈਨੂੰ ਫਖਰ ਹੈ ਕਿ ਮੇਰੀ ਟੀਮ ਜਿਹੜੀ ਹੈ ਬਹੁਤ ਅੱਛਾ ਕੰਮ ਕਰ ਰਹੀ ਹੈ। ਡਾਕਟਰ ਸਾਹਿਲ ਤੇ ਡਾਕਟਰ ਦਵਿੰਦਰ, ਇਹਨਾਂ ਦੇ ਨਾਲ ਜਿਹੜੇ ਸਾਡੇ ਬੇਹੋਸ਼ੀ ਦੇ ਮਾਹਰ ਡਾਕਟਰ, ਡਾਕਟਰ ਮਨਵੀਰ, ਉਹ ਅੱਖਾਂ ਦੇ ਰੋਗਾਂ ਦੇ ਮਾਹਰ ਡਾਕਟਰ ਦਿਵਿਆਂਸ਼ੂ, ਬੱਚਿਆਂ ਦੇ ਰੋਗਾਂ ਦੇ ਮਾਹਰ ਡਾਕਟਰ ਮਨੂ ਸ਼ਰਮਾ ਅਤੇ ਇਸਤਰੀਆਂ ਦੇ ਰੋਗਾਂ ਦੇ ਮਾਹਰ ਡਾਕਟਰ ਦੀਪਸ਼ਿਖਾ, ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ। ਇਹਨਾਂ ਦੇ ਯਤਨਾਂ ਸਦਕਾ ਅਸੀਂ ਕੁਝ ਕੁਝ ਛੋਟੇ ਛੋਟੇ ਸੁਧਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਿਹਤਰ ਸੇਵਾਵਾਂ ਦੇਣ ਦੀ ਕੋਸ਼ਿਸ਼ ਕਰਾਂਗੇ। ਤੇ ਮੈਂ ਇੱਕ ਵਾਰ ਫਿਰ ਮਾਰਸ਼ਲ ਗਰੁੱਪ ਦਾ ਧੰਨਵਾਦ ਕਰਦਾ ਕਿ ਇਸ ਮੌਕੇ ਤੇ ਇਹਨਾਂ ਨੇ ਇਹ ਉਪਰਾਲਾ ਕੀਤਾ ਤੇ ਸਾਡੇ ਕੰਮ ਦੀ ਸ਼ਲਾਘਾ ਕਰਦੇ ਹੋਏ ਸਾਨੂੰ ਇਸ ਦਿਹਾੜੇ ਤੇ ਯਾਦ ਕੀਤਾ। ਮੈਂ ਬਹੁਤ ਬਹੁਤ ਧੰਨਵਾਦ ਤੁਹਾਡਾ ਸਭ ਦਾ।
Thank you. ਇੱਕ ਫੋਟੋ ਕਰ ਲਈ। ਡਾਕਟਰ ਦਵਿੰਦਰ ਹੈ, ਡਾਕਟਰ ਸਾਹਿਲ ਹੈ, ਡਾਕਟਰ ਸ਼ਰਮਾ ਜੀ ਹੈਗੇ ਹੈ ਤੇ ਦਿਵਿਆਂਸ਼ੂ ਜੀ ਹੈਗੇ ਆ ਅੱਖਾਂ ਵਾਲੇ ਡਾਕਟਰ। ਅਸੀਂ ਉਹਨਾਂ ਦਾ ਇੱਕ ਇਹ ਧੰਨਵਾਦ ਕੀਤਾ ਇੱਥੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜੇਕਰ ਅਸੀਂ ਦੇਖਦੇ ਹਾਂ ਤਾਂ ਜੇਕਰ ਪਿਛਲੇ 3 ਸਾਲ ਪਹਿਲਾਂ ਅਸੀਂ ਚਲੇ ਜਾਈਏ, ਆਮ ਆਦਮੀ ਪਾਰਟੀ ਸਰਕਾਰ ਆਉਣ ਤੋਂ ਪਹਿਲਾਂ, ਤਾਂ ਇੱਥੇ ਕਾਂਗਰਸ ਦੇ ਟਾਈਮ ਦੇ ਵਿੱਚ ਜਾਂ ਅਕਾਲੀ ਦਲ ਦੀ ਸਰਕਾਰ, ਜੋ ਵੀ ਸਰਕਾਰਾਂ 3 ਸਾਲ ਤੋਂ ਪਹਿਲਾਂ ਆਈਆਂ, ਉਹਨਾਂ ਨੇ ਇਸ ਹਸਪਤਾਲ ਨੂੰ ਬੰਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਸੀ ਛੱਡੀ। ਫਿਰ ਮਾਰਸ਼ਲ ਗਰੁੱਪ ਵੱਲੋਂ ਇਲਾਕੇ ਦੇ ਸਹਿਯੋਗ ਦੇ ਨਾਲ ਇੱਥੇ ਸੰਘਰਸ਼ ਕੀਤਾ ਗਿਆ ਤੇ ਡਾਕਟਰ ਸਾਹਿਬਾਨ ਆਏ ਤੇ ਡਾਕਟਰ ਸਾਹਿਬਾਨਾਂ ਦੇ ਸਦਕਾ ਹੀ ਅੱਜ ਇੱਥੇ ਰੌਣਕਾਂ ਲੱਗੀਆਂ। ਸਾਡੇ ਨਾਲ ਸਾਡੇ ਨਿਓਲਕੇ ਤੋਂ ਬਾਈ ਜੀ, ਇਹਨਾਂ ਨੇ ਵੀ ਪੂਰਾ ਸਾਡਾ ਉਸ ਟਾਈਮ ਸਹਿਯੋਗ ਦਿੱਤਾ। ਬਾਈ ਦੁਸਾਰਨੇ ਤੋਂ ਸਾਡੇ, ਇਹਨਾਂ ਨੇ ਸਾਡਾ ਪੂਰਾ ਸਹਿਯੋਗ ਦਿੱਤਾ ਤੇ ਪੂਰਾ ਇਲਾਕਾ ਸਾਡੇ ਨਾਲ ਉਸ ਸਮੇਂ ਦੇ ਵਿੱਚ ਖੜਿਆ। ਤੇ ਇੱਕ ਸਾਡੀ ਇਸ ਚੀਜ਼ ਦੇ ਜੋ ਕੁਰਾਲੀ ਦਾ ਹਸਪੀਟਲ ਹੈ, ਇਹ ਇੱਥੇ ਸਾਡੀ ਯਾਦ ਇਹ ਵੀ ਜੁੜੀ ਹੋਈ ਹੈ ਕਿ ਵੀ ਸਤਿਗੁਰ ਸਵਾਮੀ ਨਦੀ ਪਾਰ ਵਾਲੇ, ਜੋ ਕਿ ਬ੍ਰਹਮ ਗਿਆਨੀ ਮਹਾਂਪੁਰਸ਼ ਇੱਥੇ ਹੋਏ ਆ, ਜੋ ਕੁਰਾਲੀ ਨੂੰ ਮਾਣ ਪ੍ਰਾਪਤ ਹੋਇਆ, ਉਹਨਾਂ ਦੇ ਕਰ ਕਮਲਾਂ ਦੇ ਨਾਲ ਹੀ ਇੱਥੇ ਜੋ ਨੀਂਹ ਪੱਥਰ ਇਸ ਹਸਪੀਟਲ ਦਾ ਰੱਖਿਆ ਗਿਆ ਸੀਗਾ। ਤੇ ਸੰਤ ਅਜੀਤ ਸਿੰਘ ਹੰਸਾਲੀ ਵਾਲਿਆਂ ਵੱਲ, ਬ੍ਰਹਮ ਗਿਆਨੀ ਜੀ ਵੱਲੋਂ ਇੱਥੇ ਬਹੁਤ ਮਾਇਆ ਭੇਟ ਕੀਤੀ ਗਈ ਸੀਗੀ, ਕਿਉਂਕਿ ਇੱਥੇ ਹਸਪਤਾਲ ਬਣਾਉਣ ਦੇ ਲਈ, ਕਿਉਂਕਿ ਇੱਥੇ ਜੋ ਸੀਗੀ ਪਹਿਲਾਂ ਟੋਭਾ ਸੀਗਾ ਤੇ ਟੋਭਾ ਪੂਰ ਕੇ ਇਲਾਕੇ ਦੇ ਸਹਿਯੋਗ ਦੇ ਨਾਲ 5-5 ਰੁਪਏ ਘਰ ਭਰਤੀ ਲਾ ਕੇ, 2-2 ਰੁਪਏ ਘਰ ਭਰਤੀ ਲਾ ਕੇ ਇੱਥੇ ਟੋਭਾ ਪੂਰ ਕੇ ਫਿਰ ਹਸਪੀਟਲ ਬਣਿਆ ਸੀਗਾ। ਤੇ ਫਿਰ ਡਾਕਟਰ ਸਾਹਿਬਾਨ ਆਏ, ਸੰਘਰਸ਼ ਕੀਤਾ ਮਾਰਸ਼ਲ ਗਰੁੱਪ ਵੱਲੋਂ ਤੇ ਡਾਕਟਰ ਦਵਿੰਦਰ ਨੇ ਇੱਥੇ ਅਣਥੱਕ ਮਿਹਨਤ ਕੀਤੀ। ਤੇ ਇੱਥੇ ਮੈਂ ਭੁੱਲਣਾ ਨਹੀਂ ਚਾਹਾਂਗਾ ਸਾਡੇ ਸਾਬਕਾ ਜੋ SMO ਰਹਿ ਚੁੱਕੇ ਆ ਭਾਰਤ ਭੂਸ਼ਣ ਜੀ, ਉਹਨਾਂ ਵੱਲੋਂ ਵੀ ਇੱਥੇ ਹਸਪਤਾਲ ਦੇ ਲਈ ਬਹੁਤ ਹੀ ਦਲੇਰਾਨਾ ਕਦਮ ਚੁੱਕੇ ਗਏ। ਦਿਨ ਰਾਤ ਉਹਨਾਂ ਨੇ ਵੀ ਮਿਹਨਤ ਕੀਤੀ। ਅਸੀਂ ਸਾਰੇ ਡਾਕਟਰ ਸਾਹਿਬਾਨ ਦਾ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜਿੰਨੇ ਵੀ ਸ੍ਰਿਸ਼ਟੀ ਦੇ ਵਿੱਚ, ਚਾਹੇ ਉਹ ਆਯੁਰਵੈਦ ਦੇ ਆ, ਚਾਹੇ ਉਹ ਹੋਮਿਓਪੈਥੀ ਦੇ ਆ, ਚਾਹੇ ਉਹ ਐਲੋਪੈਥੀ ਦੇ ਡਾਕਟਰ ਹੈ, ਸਭ ਨੂੰ ਅਸੀਂ ਪ੍ਰਣਾਮ ਕਰਦੇ ਹਾਂ ਜੀ। ਮਿਹਰਬਾਨੀ, ਧੰਨਵਾਦ।